ਹਾਂਜੀ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਜੀ Macao ਦੇ ਜਾਰਡਿਮ ਦੇ ਸਨ ਫਰਾਂਸਿਸਕੋ ਪਾਰਕ ਦੇ ਵਿੱਚ, ਜੋ ਕਿ ਗ੍ਰੈਂਡ ਲਿਸਬੋਆ ਦੀ ਬੈਕ ਸਾਈਡ ਤੇ ਹੈਗਾ ਤੇ ਰੂਆ ਦੇ ਕੈਂਪੋ ਯਾਨੀ ਕਿ ਸੋਹਾ ਮੇਨ ਏਰੀਏ ਤੋਂ ਪਹਿਲਾਂ ਆਉਂਦਾ ਹੈਗਾ ਤੇ ਨਾਲ ਹੀ ਇਹਦੇ Macao China cinema theatre ਵੀ ਹੈਗਾ। ਤੇ ਇਹ ਕੁਛ ਇਦਾਂ ਦੀ ਖੂਬਸੂਰਤੀ ਹੈਗੀ ਹੈ ਮੈਂ ਤੁਹਾਨੂੰ ਤੇ ਕੁਛ ਇਦਾਂ ਦੀ ਖੂਬਸੂਰਤੀ ਹੈਗੀ ਹੈ ਇਹਦੀ ਜਾਰਡਿਮ ਦੇ ਸਨ ਫਰਾਂਸਿਸਕੋ ਪਾਰਕ ਦੀ। ਚਾਰ ਚੁਫੇਰੇ ਹਰਿਆਲੀ ਹੀ ਹਰਿਆਲੀ ਹੈਗੀ ਹੈ ਤੇ ਹਰੇ ਭਰੇ ਦਰਖਤ ਲੱਗੇ ਨੇ ਤੇ ਬਹੁਤ ਹੀ ਜ਼ਿਆਦਾ ਪੁਰਾਣੇ ਦਰਖਤ ਹੈਗੇ ਨੇ। ਮੈਂ ਤੁਹਾਨੂੰ ਦੱਸ ਦੇਵਾਂ, ਜਾਰਡਿਮ ਦੇ ਸਨ ਫਰਾਂਸਿਸਕੋ ਪਾਰਕ ਹੈਗਾ ਜੋ ਕਿ ਅਠਾਰਾਂ ਸੌ ਅਠਾਸੀ ਈਸਵੀ ਦੇ ਵਿੱਚ ਬਣਾਇਆ ਗਿਆ ਸੀ। ਇਹ ਜਿਹੜਾ ਪਾਰਕ ਹੈਗਾ, ਇਹ ਪੁਰਤਗੀਜ਼ ਲੋਕਾਂ ਦੇ ਜਿਹੜੇ ਦੁਆਰਾ ਬਣਾਇਆ ਗਿਆ ਸੀ ਤੇ ਇਸ ਦਾ ਨਾਮ ਦਿੱਤਾ ਹੈਗਾ ਜੀ ਜਾਰਡਿਮ ਦੇ ਸਨ ਫਰਾਂਸਿਸਕੋ ਪਾਰਕ। ਪਰਯਟਕ ਜਿਹੜੇ ਹੈਗੇ ਨੇ ਉਹ ਸਵੇਰੇ ਸਵੇਰੇ ਆਉਣਾ ਜਿਹੜੇ ਹੈਗੇ ਨੇ ਸਟਾਰਟ ਹੋ ਗਏ ਨੇ ਤੇ ਮ- ਸਾਰੀਆਂ ਹੀ ਪਾਰਕਾਂ ਇੱਦਾਂ ਹੀ ਖੂਬਸੂਰਤ ਹੈਗੀਆਂ ਨੇ Macao ਦੇ ਵਿੱਚ। ਤੇ ਬਾਕੀ ਹੋਰ Macao, ਚਾਈਨਾ ਅਤੇ ਹਾਂਗਕਾਂਗ ਬਾਰੇ ਇਨਫੋਰਮੇਸ਼ਨ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗੀਆਂ ਨੇ। ਇਸ ਚੈਨਲ ਦੇ ਉੱਤੇ ਤੁਹਾਨੂੰ ਸਾਰੀ ਹੀ ਜਾਣਕਾਰੀ ਪੰਜਾਬੀ ਦੇ ਵਿੱਚ ਦਿੱਤੀ ਜਾਏਗੀ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।